ਐਸੇ ਮੇਰੇ ਭਰਾ ਸਾਰੇ ਮੈਂਬਰ।
ਕੈਮਰੇ ਰਾਹੀਂ ਸਭ ਤੱਕ ਦਿਖਾ ਰਹੇ ਨੇ, ਅਸੀਂ ਉਹਨਾਂ ਦੇ ਵੀ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ। ਔਰ ਸਾਰੀ ਸੰਗਤ ਜਿਹੜੀ ਦਰਬਾਰ ਦੇ ਨਾਲ ਜੁੜੀ ਹੈ, ਜਿਹੜੇ ਜਿਹੜੇ ਭਗਵਾਨ ਭੋਲੇ ਸ਼ੰਕਰ ਜੀ ਦੇ ਚਰਨਾਂ ਦੇ ਵਿੱਚ ਆਪਣੇ ਕੀਮਤੀ ਸਮੇਂ ਨੂੰ ਸਮਾਂ ਕੱਢ ਕੇ ਉਹਨਾਂ ਦੇ ਨਾਮ ਦੀਆਂ ਹਾਜ਼ਰੀਆਂ ਲਗਾ ਰਹੇ ਨੇ। ਔਰ ਸਾਡੇ ਪੱਪੀ ਭਾਜੀ ਮੇਰੀ ਆਵਾਜ਼ ਨੂੰ ਸੁਣਦੇ ਹੋਣ, ਉਹਨਾਂ ਨੂੰ ਰਿਕੁਐਸਟ ਹੈ ਇੱਕ ਵਾਰੀ ਦਰਬਾਰ 'ਚ ਆ ਜਾਣ ਜੀ ਜਰਾ। ਸਾਰਾ ਦਰਬਾਰ ਉਹਨਾਂ ਦੀ ਵੇਟ ਕਰ ਰਿਹਾ, ਸਾਰੇ ਮੈਂਬਰ ਸਾਹਿਬਾਨ। ਪੱਪੀ ਭਾਜੀ ਪਲੀਜ਼ ਇੱਕ ਵਾਰੀ ਦਰਬਾਰ 'ਚ ਆ ਜਾਣ ਜੀ। IT ਅਤੇ ਸੋਸ਼ਲ ਮੀਡੀਆ ਤੋਂ ਸੋ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ ਭਗਵਾਨ ਭੋਲੇ ਸ਼ੰਕਰ ਜੀ ਦਾ ਕਿ ਜਿਨ੍ਹਾਂ ਦੇ ਕਿਰਪਾ ਦੇ ਨਾਲ ਅੱਜ ਸਾਰੇ ਭਗਤ ਸੰਗਠਨ ਦੇ ਵੀਰ, ਸਾਡੇ ਸਾਰੇ ਮੈਂਬਰ ਸਾਹਿਬਾਨ।
ਬਹੁਤ ਸਾਰਾ ਮਾਣ ਮੇਰੇ ਰੋਕੀ ਭਾਜੀ ਵੱਲੋਂ ਔਰ ਮੇਰਾ ਭਰਾ ਕਰਨ, ਉਹ ਛੱਡ ਦੋ ਸੇਵਾ ਹੁਣ ਬਾਬਾ। ਬਹੁਤ ਸਾਰਾ ਮਾਣ। ਬਹੁਤ ਸਾਰਾ ਮਾਣ ਮੇਰੇ ਰੋਕੀ ਭਾ ਵੱਲੋਂ। ਜੈ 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 ਜੈ।
ਹਾਜ਼ਰੀ ਸੋ ਦੋ ਤਿੰਨ ਭਜਨਾਂ ਦੇ ਨਾਲ ਲਗਾਤਾਰ, ਉਸ ਤੋਂ ਬਾਅਦ ਫਿਰ ਆਪਾਂ ਭਗਵਾਨ ਭੋਲੇ ਸ਼ੰਕਰ ਜੀ ਦੇ ਸੋਹਣਾ ਸਰੂਪ ਦਿਖਾਵਾਂਗੇ।
ਪਾਣੀ ਵਾਲੀ ਟੈਂਕੀ ਮਹਾਸ਼ਿਵਰਾਤਰੀ ਦੇ ਉਪਲਕਸ਼ ਵਿੱਚ ਭੰਡਾਰੇ ਦਾ ਆਯੋਜਨ ਕੀਤਾ ਗਿਆ ਤੇ ਸਤਪਾਲ ਸੋਖਾ ਜੀ
ਓਏ ਅੱਜ ਡਮਰੂ ਵਜਾ ਦੇ ਭੋਲਿਆ।
ਗੁਣਗਾਨ ਕੀਤਾ ਗਿਆ ਭੋਲੇਨਾਥ ਜੀ ਦਾ। ਦੀਪਕ ਸੋਖਾ ਜੀ, ਡੀ ਸੋਖਾ ਜੀ।
ਪਹਿਲਾਂ ਚਾਚਾ ਜੀ ਪਰਚੀਆਂ ਦੋ।
ਗੁਣਗਾਨ ਭੋਲੇਨਾਥ ਜੀ ਦਾ।
ਆ ਜਾਓ ਬਾਈ। ਜੈ ਹੋ।
ਸਿਕੰਦਰ ਭਗਤ ਜੀ ਨੂੰ ਲਾਈਟ ਦੇ ਵਾਸਤੇ ਸਨਮਾਨਿਤ ਕੀਤਾ ਜਾ ਰਿਹਾ ਸ਼ਿਵ ਮੰਦਿਰ ਵੱਲੋਂ। ਤੇ ਗੱਲਬਾਤ ਕਰਦੇ ਆ ਗੋਲੂ ਜੀ ਨਾਲ। ਗੋਲੂ ਜੀ, ਇਹ ਜਿਹੜਾ ਅੱਜ ਆਪਾਂ ਲੰਗਰ ਲਾਇਆ, ਉਹਦੇ ਬਾਰੇ ਤੁਸੀਂ ਕੀ
ਕਹੂੰਗਾ ਭਾਜੀ, ਦੇਖੋ, ਜੋ ਤੁਹਾਡੀ ਸ਼ਰਧਾ ਸੀਗੀ, ਠੀਕ ਹੈ, ਆਪਾਂ ਲੰਗਰ ਲਾਤਾ ਵਾ।
ਨਹੀਂ, ਮੰਦਿਰ ਦਾ ਨਾਮ ਜੀ ਤੁਹਾਡੇ ਦਾ?
ਸ਼ਿਵ ਮੰਦਿਰ।
ਜਗ੍ਹਾ ਜੀ?
ਜਗ੍ਹਾ ਜਵਾਹਰ ਕੈਂਪ, ਪਾਣੀ ਟੈਂਕੀ।
ਪਾਣੀ ਵਾਲੀ ਟੈਂਕੀ। ਇਹ ਹਰ ਸਾਲ ਲਾਉਂਦੇ ਹੋ ਜੀ?
ਹਾਂਜੀ, ਹਰ ਸਾਲ।
ਇਹ ਸਾਡੇ ਨਾਲ ਕਾਕਾ ਜੀ ਨੇ, ਮੰਦਿਰ ਕਮੇਟੀ ਦੇ ਪ੍ਰਬੰਧਕ ਦੀਪਕ ਜੀ, ਤੇ ਉਹਨਾਂ ਬਾਰੇ ਆਪਾਂ ਕੀ ਕਹਿਣਾ ਚਾਹੁੰਦੇ ਹਾਂ ਭੋਲੇ ਦੇ ਗੁਣਗਾਨ ਬਾਰੇ?
ਜੀ, ਅਸੀਂ ਸ਼੍ਰੀ ਭੋਲੇਨਾਥ ਦਾ ਗੁਣਗਾਨ ਹਰ ਸਾਲ ਸ਼ਿਵਰਾਤਰੀ ਤੇ ਕੀਤਾ ਜਾਂਦਾ ਸਾਡੇ ਵੱਲੋਂ। ਸਾਡੇ ਮੈਂਬਰ ਸਾਹਿਬ ਜਿੰਨੇ ਵੀ ਹੈਗੇ ਨੇ, ਅਮਿਤ ਜੀ, ਗੋਲੂ ਜੀ, ਸੋਨੀ ਜੀ, ਸੋਮਨਾਥ ਜੀ, ਸਾਰਿਆਂ ਦੇ ਯੋਗਦਾਨ ਨਾਲ ਅਸੀਂ ਪਾਰਕ ਦੇ ਵਿੱਚ ਬਹੁਤ ਹੀ ਧੂਮ-ਧਾਮ ਨਾਲ ਲੰਗਰ।
ਸਾਡੇ ਮੇਨ ਹੈਗੇ ਬੰਦੇ ਬੰਟੀ, ਮਤਲਬ ਬੰਟੀ ਭਾਜੀ ਸਾਡੇ ਮੇਨ ਸਪੈਸ਼ਲ ਰਿਪੋਰਟਰ।
ਧੰਨਵਾਦ ਜੀ। ਜੈਕਾਰਾ ਲਾ ਦਿਓ ਇੱਕ।
ਜੈਕਾਰਾ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।